ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਦਿਓਰ ਭਰਜਾਈ ਦਾ ਬਹੁਤ ਹੀ ਪਿਆਰਾ ਜਿਹਾ ਗੀਤ। ਉਮੀਦ ਹੈ ਤੁਹਾਨੂੰ ਪਸੰਦ ਆਏਗਾ।
ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਹੋਇਆ ਫਿਰਦਾ ਮੈਂ ਹਰ ਵੇਲੇ ਝੱਲਾ, ਜਦੋਂ ਕਰਦੀ ਤੂੰ ਗੱਲਾਂ ਵੀਰੇ ਦੇ ਵੱਲ ਦੇਖ ਦੇਖ ਕੇ। ਹੋਇਆ ਫਿਰਦਾ ਮੈਂ ਹਰ ਵੇਲੇ ਝੱਲਾ, ਜਦੋਂ ਕਰਦੀ ਤੂੰ ਗੱਲਾਂ ਵੀਰੇ ਵੱਲ ਦੇਖ ਦੇਖ ਕੇ। ਲਿਆ ਦੇ ਕੁੜੀ ਕੋਈ ਆਪਣੇ ਵਰਗੀ, ਹੋਵੇ ਸਾਰਾ ਕੰਮ ਕਰਦੀ ਤੇ ਖੁਸ਼ੀ ਰੱਖੇ ਸਦਾ ਫੇਸ ਤੇ। ਲਿਆ ਦੇ ਕੁੜੀ ਕੋਈ ਆਪਣੇ ਵਰਗੀ, ਹੋਵੇ ਸਾਰਾ ਕੰਮ ਕਰਦੀ ਤੇ ਖੁਸ਼ੀ ਰੱਖੇ ਸਦਾ ਫੇਸ ਤੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਮੈਨੂੰ ਸੁਪਨੇ ਵੀ ਆਉਂਦੇ ਹੋਣ ਸੋਹਣੇ, ਪੂਰੇ ਛੇਤੀ ਹੋਣੇ ਤੇ ਖੁੱਲ੍ਹ ਜਾਣੇ ਸਾਡੇ ਲੇਖ ਨੇ। ਮੈਨੂੰ ਸੁਪਨੇ ਵੀ ਆਉਂਦੇ ਬਹੁਤ ਸੋਹਣੇ, ਪੂਰੇ ਵੀ ਛੇਤੀ ਹੋਣੇ ਤੇ ਖੁੱਲ੍ਹ ਜਾਣੇ ਸਾਡੇ ਲੇਖ ਨੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਹੋਵੇ ਹੱਦੋਂ ਵੱਧ ਪਿਆਰ ਮੈਨੂੰ ਕਰਦੀ, ਥੋੜ੍ਹਾ ਜਿਹਾ ਮੈਥੋਂ ਡਰਦੀ, ਮੈਂ ਰੱਖੂੰ ਫੁੱਲਾਂ ਵਾਲੀ ਸੇਜ ਤੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ।
ਮੈਂ ਤਾਂ ਹਰ ਵੇਲੇ ਕਰੂੰ ਉਹਦੀ ਸੇਵਾ, ਨਾ ਲੱਭੂ ਮੇਰੇ ਜਿਹਾ, ਭਾਵੇਂ ਗੁਰੂ ਘਰੇ ਮੱਥਾ ਟੇਕ ਲੈ। ਮੈਂ ਤਾਂ ਹਰ ਵੇਲੇ ਕਰੂੰ ਉਹਦੀ ਸੇਵਾ, ਨਾ ਲੱਭੂ ਮੇਰੇ ਜਿਹਾ, ਭਾਵੇਂ ਗੁਰੂ ਘਰ ਮੱਥਾ ਟੇਕ ਲੈ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ। ਭਾਬੀ ਮੇਰਾ ਵੀ ਫੜਾ ਦੇ ਕਿਤੇ ਪੱਲਾ, ਮੈਂ ਰਹਿ ਗਿਆ ਨੀ ਕੱਲਾ, ਮੈਂ ਮੱਚਾਂ ਤੁਹਾਨੂੰ ਦੇਖ ਦੇਖ ਕੇ।